ਸਤਿ ਸ਼੍ਰੀ ਅਕਾਲ ਜੀ ਭਰਾਵੋ, ਬਹੁਤ ਚਿਰਾਂ ਤੋਂ ਮਨ ਭਰਿਆ ਪਿਆ ਸੀ, ਮੈਂ ਕਿਹਾ ਭਰਾਵਾਂ ਨਾਲ ਗੱਲ ਸਾਂਝੀ ਕਰ ਲਈਏ। ਗੱਲ ਆਉਣਾ ਕੁਛ ਸਾਡੇ ਬਹੁਤ ਕਰੀਬੀ ਸੱਜਣ ਯਾਤਰਾ ਤੇ ਹਜੂਰ ਸਾਹਿਬ ਗਏ ਆ। ਪਰਮਾਤਮਾ ਨੂੰ ਲੰਮੀ ਆਯੂ ਬਖਸ਼ੇ, ਚੜ੍ਹਦੀਆਂ ਕਲਾ ਰੱਖੇ ਸੱਚੇ ਪਾਤਸ਼ਾਹ, ਇਸੇ ਤਰ੍ਹਾਂ ਹੀ ਤੰਦਰੁਸਤੀ ਬਖਸ਼ੇ ਤੇ ਗੁਰੂ ਘਰਾਂ ਦੇ ਦਰਸ਼ਨ ਦੀਦਾਰੇ ਕਰਦੇ ਰਹਿਣ ਤੇ ਕਮਾਈਆਂ ਵਿੱਚ ਮਹਾਰਾਜ ਬਰਕਤਾਂ ਪਾਵੇ। ਉਹ ਗੱਲ ਆਉਂ ਸੀ, ਆਂਹਦੇ ਫਲਾਨਾ ਸਿੰਘ ਕਿੱਥੇ, ਮੈਂ ਨਾਂ ਨਹੀਂ ਲੈਂਦਾ ਵੀਡੀਓ 'ਚ, ਆਖੇ ਐਵੇਂ ਯੱਬਦੇ ਫਿਰਦੇ ਯਾਰ। ਬਾਈ, ਮੇਰੇ ਮਨ ਤੇ ਨਾ ਬਹੁਤ ਭਾਰੀ ਸੱਟ ਲੱਗੀ ਯਾਰ। ਜੇ ਕੋਈ ਹਿੰਦੂ ਧਰਮ 'ਚ ਹਿੰਦੂ ਧਰਮ 'ਚ ਜੇ ਕੋਈ ਉਧਰਲੇ ਯਾਤਰਾ ਕਰਕੇ ਆਉਂਦਾ ਨਾ, ਅਯੁੱਧਿਆ ਜੱਧੇ ਵਾਲੇ ਪਾਸੇ ਸਾਰੇ ਜਿੰਨੇ ਵੀ ਇਹਨਾਂ ਦੇ ਆਪਣਾ ਹੈਗਾ ਧਾਰਮਿਕ ਸਥਾਨ, ਉਹਦਾ ਬਹੁਤ ਜ਼ਿਆਦਾ ਸਤਿਕਾਰ ਕਰਦੇ ਇਹ ਹਿੰਦੂ ਧਰਮ 'ਚ। ਸਾਡੇ ਨਿਗੋਚਾ ਕਰਦੇ ਆ, ਉਹਨੂੰ ਯਾਵਦਾ ਦੱਸਦੇ ਆ, ਨਾ ਯਾਰ ਐਂ ਨਾ ਬੋਲਿਆ ਕਰੋ, ਸਿਆਣੇ ਬਣ ਜਾਓ, ਉਹਦੇ ਇੱਜ਼ਤ ਮਾਣ ਕਰਿਆ ਕਰੋ। ਜੇ ਹਿੰਦੂ ਧਰਮ 'ਚ ਇਹਨਾਂ ਉਹਦਾ ਸਤਿਕਾਰ ਕਰਦੇ ਨੇ, ਜਿਹੜਾ ਆਪਣਾ ਇਹਨਾਂ ਦਾ ਯਾਤਰੀ ਹੁੰਦਾ, ਠੀਕ ਆ ਜੀ। ਮੁਸਲਮਾਨ ਧਰਮ 'ਚ ਜਿਹੜਾ ਉਹ ਯਾਤਰੀ ਹੁੰਦਾ ਨਾ, ਜਦੋਂ ਹੱਜ ਕਰਕੇ ਉਹਨੂੰ ਹਾਜੀ ਸਾਹਿਬ ਕਹਿੰਦੇ ਆ। ਜੇ ਕੋਈ ਗ੍ਰੰਥੀ ਆ ਉਹਨਾਂ ਦਾ ਮੌਲਵੀ, ਉਹਨੂੰ ਮੌਲਵੀ ਸਾਹਿਬ ਕਹਿੰਦੇ ਆ। ਆਪਾਂ ਗ੍ਰੰਥੀ ਸਿੰਘ ਆਹਨੇ ਉਹਨੂੰ ਨਹੀਂ ਝੇਡਾਂ ਕਰਦੇ ਆ। ਜੋ ਹੱਜ ਕਰਕੇ ਉਹਨੂੰ ਹਾਜੀ ਸਾਹਿਬਾਂ ਦੇ। ਜੇ ਸਾਡਾ ਕੋਈ ਯਾਤਰਾ ਤੋਂ ਆਇਆ, ਉਹਨੂੰ ਅਸੀਂ ਆਪਣਾ ਬਹੁਤ ਘਿਨਾਉਣਾ ਸ਼ਬਦ ਬੋਲਦੇ ਆ। ਐ ਨਾ ਕਰਿਆ ਕਰੋ, ਹੱਥ ਬੰਨ੍ਹ ਕੇ ਬੇਨਤੀ ਯਾਰ, ਜੇ ਕੋਈ ਯਾਤਰਾ ਕਰਕੇ ਆਉਂਦਾ ਉਹਨੂੰ ਯਾਤਰੀ ਸਾਹਿਬ ਆਖਿਆ ਕਰੋ। ਅੱਜ ਤੋਂ ਸ਼ੁਰੂ ਕਰ ਲਓ ਮੇਰੇ ਭਰਾਵੋ, ਜਿੰਨੇ ਵੀ ਕੋਈ ਯਾਤਰਾ ਤੇ ਜਾਂਦੇ ਆ, ਜਿਹੜਾ ਆਪਣੇ ਸਭ ਤੋਂ ਵੱਡੀ ਸਿੱਖਾਂ ਦੀ ਯਾਤਰਾ ਹਜੂਰ ਸਾਹਿਬ ਦੀ, ਨਨਕਾਣਾ ਸਾਹਿਬ ਦੀ, ਜਿਹੜਾ ਕੋਈ ਆਪਣਾ ਸਿੱਖ ਭਾਈਚਾਰੇ ਵਿੱਚ, ਮਤਲਬ ਆਪਾਂ ਸਾਰੀਆਂ ਜਾਤਾਂ ਨੇ ਸਿੱਖ ਆਪਾਂ ਸਾਰੇ, ਠੀਕ ਹੈ ਜੀ। ਸਾਰਿਆਂ ਨੇ ਜੇ ਕੋਈ ਯਾਤਰਾ ਤੋਂ ਆਉਂਦਾ, ਯਾਤਰੀ ਸਾਹਿਬ ਆਖਣਾ। ਹੱਥ ਬੰਨ੍ਹ ਕੇ ਬੇਨਤੀ ਆ ਭਰਾਵੋ, ਅਪਸ਼ਬਦ ਨਾ ਬੋਲਿਆ ਕਰੋ। ਯਾਤਰਾ ਇੱਕ ਬਹੁਤ ਮਹਾਨ ਹੁੰਦੀ ਆ। ਹੱਥ ਬੰਨ੍ਹ ਕੇ ਬੇਨਤੀ ਆ ਮੇਰੀ ਸਾਰੀਆਂ ਸਾਧ ਸੰਗਤਾਂ ਨੂੰ, ਜੇ ਕੋਈ ਆਪਣਾ ਭਰਾ, ਭੈਣ, ਚਾਚਾ, ਤਾਇਆ ਕੋਈ ਉਧਰ ਹਜੂਰ ਸਾਹਿਬ ਦੀ ਯਾਤਰਾ ਤੋਂ ਜਾਂ ਪੰਜਾ ਸਾਹਿਬ, ਨਨਕਾਣਾ ਸਾਹਿਬ ਦੀ ਯਾਤਰਾ ਤੋਂ ਆਉਂਦਾ ਤੇ ਉਸ ਦਾ ਆਪਾਂ ਸਤਿਕਾਰ ਵਜੋਂ ਉਹਨੂੰ ਯਾਤਰੀ ਸਾਹਿਬ ਆਖਿਆ ਕਰਨਾ ਬਸ, ਵੀ ਇਹ ਯਾਤਰੀ ਸਾਹਿਬ ਆ। ਦੂਜਾ ਬੰਦਾ ਪੁੱਛੇ ਵੀ ਇਹ ਕਿਹੜੀ ਕਿਹੜੀ ਥਾਂ ਤੋਂ ਯਾਤਰਾ ਸਿੰਘ ਆਪਣਾ ਕਰਕੇ ਆਇਆ, ਕਿਹੜੇ ਕਿਹੜੇ ਗੁਰੂ ਘਰਾਂ ਦੇ ਦਰਸ਼ਨ ਦੀਦਾਰੇ ਕਰਕੇ ਆਇਆ, ਤੇ ਬਹੁਤ ਵੱਡੀ ਮਾਣ ਵਾਲੀ ਗੱਲ ਆ ਸਿੱਖਾਂ ਨੂੰ। ਭਰਾਵੋ, ਇਹ ਇੱਕ ਤੁਹਾਡੇ ਵਾਸਤੇ ਮੈਸੇਜ ਸੀਗਾ। ਗੁਰ ਫਤਿਹ।